ਸੋ ਇੱਕ ਵਾਰ ਦੀ ਗੱਲ ਹੈ, ਭਗਤ ਕਬੀਰ ਸਾਹਿਬ ਜੀ ਦੀ ਛੰਨ ਅੱਗ ਲੱਗਣ ਕਰਕੇ ਸੜ ਗਈ ਤੇ ਜਿਹੜੇ ਕਬੀਰ ਜੀ ਰੜੇ ਮੈਦਾਨ ਬਾਹਰ ਹੀ ਪ੍ਰਭੂ ਦਾ ਭਾਣਾ ਮੰਨ ਕੇ ਬੈਠ ਗਏ। ਉਹਨਾਂ ਨੂੰ ਦੇਖ ਕੇ ਪ੍ਰੇਮੀਆਂ ਨੇ ਛੰਨ ਬਣਾਉਣ ਦੀ ਪ੍ਰੇਰਨਾ ਦਿੱਤੀ ਕਿ ਤੁਸੀਂ ਆਪਣੀ ਨਵੀਂ ਛੰਨ ਬਣਾ ਲਓ। ਭਗਤ ਕਬੀਰ ਸਾਹਿਬ ਜੀ ਨੇ ਕਿਹਾ, ਅਸੀਂ ਬਿਨਾਂ ਛੰਨ ਤੋਂ ਹੀ ਨਾਮ ਰਸ ਵਿੱਚ ਆਨੰਦਿਤ ਹਾਂ। ਜੈਸੀ ਉਸ ਪ੍ਰਭੂ ਦੀ ਆਗਿਆ ਹੈ ਉਸ ਨੂੰ ਸਤ ਕਰਕੇ ਮੰਨ ਰਹੇ ਹਾਂ। ਅਤੇ ਇਹ ਪਾਵਨ ਸ਼ਲੋਕ ਜੋ ਆਪਣੀ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਸਤਿਗੁਰੂ ਦੀ ਕਿਰਪਾ ਨਾਲ ਚੱਲ ਰਹੀ ਹੈ, 59 ਸ਼ਲੋਕ ਪਿਛਲੀ ਵਿਚਾਰ ਵਿੱਚ ਆਪਾਂ ਸਰਵਣ ਕਰ ਰਹੇ ਹਾਂ। ਅੱਜ 60 ਨੰਬਰ ਸ਼ਲੋਕ ਪ੍ਰਾਰੰਭ ਹੁੰਦਾ ਹੈ। ਇਹ ਸ਼ਲੋਕ ਫਿਰ ਉਚਾਰਨ ਕੀਤਾ ਭਗਤ ਜੀ ਨੇ, ਜਦੋਂ ਲੋਕ ਕਹਿਣ ਲੱਗੇ ਤੁਹਾਡੀ ਛੰਨ ਸੜ ਗਈ ਹੈ, ਛੰਨ ਬਣਾ ਲਓ, ਤਾਂ ਅੱਗੋਂ ਭਗਤ ਜੀ ਕੀ ਕਹਿੰਦੇ, ਆਓ ਆਪਾਂ ਰਲ ਮਿਲ ਕੇ ਸ਼ਲੋਕਾਂ ਦੀ ਵਿਚਾਰ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ। ਕਬੀਰ ਨਾ ਮੋਹਿ ਸ਼ਾਨ ਨ ਛਾਪਰੀ, ਨਾ ਮੋਹਿ ਘਰ ਨਹੀਂ ਗਾਓ। ਸੋ ਕਬੀਰ ਨਾ ਮੋਹਿ, ਮੰਮੇ ਦੇ ਹੋੜਾ ਵੀ ਲੱਗਾ ਤੇ ਔਂਕੜ ਵੀ ਲੱਗਾ ਹੈ। ਇਸ ਨੂੰ ਵਿਚਲਾ ਜਿਹਾ ਮੇਲ ਕਰਕੇ ਪੜ੍ਹ ਜਾਣਾ ਹੈ। ਨਾ ਤੇ ਇਹਨੂੰ ਮੋਹੇ ਪੜ੍ਹਨਾ, ਨਾ ਇਹਨੂੰ ਮੋਹੇ ਪੜ੍ਹਨਾ, ਮੋਹੇ ਇਸ ਤਰ੍ਹਾਂ ਪੜ੍ਹ ਜਾਣਾ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਨਾ ਹੀ ਮੋਹ ਮੇਰੇ ਪਾਸ ਕੋਈ ਪੱਕੀ ਛੰਨ ਹੈ ਅਤੇ ਨਾ ਹੀ ਕੱਖਾਂ ਦੀ ਛੋਟੀ ਜਿਹੀ ਛਪਰੀ ਹੈ। ਨਾ ਹੀ ਮੋਹਿ ਮੇਰੇ ਪਾਸ ਕੋਈ ਘਰ ਹੈ, ਨਾ ਹੀ ਮੇਰਾ ਕੋਈ ਗਾਉਂ ਪਿੰਡ ਹੈ, ਮੇਰਾ ਕੋਈ ਪਿੰਡ ਵੀ ਨਹੀਂ ਹੈ। ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨ ਨਾਉ। ਹਾਂ, ਭਗਤ ਜੀ ਕਹਿੰਦੇ ਮਤਾਂ ਕੋਈ ਕਿਤੇ ਹਰੀ ਪ੍ਰਮਾਤਮਾ ਪੁੱਛ ਲਵੇ, ਪੁੱਛਣਾ ਕਰੇ ਕਿ ਇਹ ਕੌਣ ਕਿਹੜਾ ਹੈ, ਮੇਰੀ ਜਾਤੀ ਤੇ ਨਾਉ ਨਾਮ ਵੀ ਕੋਈ ਨਹੀਂ ਹੈ। ਭਾਵ ਜਦੋਂ ਪ੍ਰਮਾਤਮਾ ਪੁੱਛੇਗਾ ਮੇਰੀ ਤਾਂ ਫਿਰ ਜਾਤ ਵੀ ਕੋਈ ਨਹੀਂ। ਅਗਲਾ ਸ਼ਲੋਕ ਭਗਤ ਜੀ ਆਰੰਭ ਕਰਦੇ ਆ, ਦੱਸਦੇ, ਜੋ 61 ਨੰਬਰ ਸ਼ਲੋਕ ਹੈ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਭਗਤ ਕਬੀਰ ਸਾਹਿਬ ਜੀ ਦੱਸ ਰਹੇ ਆ, ਕਥਨ ਕਰਦੇ ਹਨ ਕਿ ਹੇ ਭਾਈ, ਮੈਨੂੰ ਮਰਨ ਦਾ ਬੜਾ ਚਾਅ ਹੈ, ਉਤਸ਼ਾਹ ਹੈ, ਪਰ ਜੇਕਰ ਮਰਾਂ ਤਾਂ ਹਰੀ ਪਰਮਾਤਮਾ ਦੇ ਦਰ ਵਿੱਚ ਜਾ ਕੇ, ਉਹਦੇ ਦਰਵਾਜ਼ੇ ਵਿੱਚ ਜਾ ਕੇ, ਉਹਦੇ ਦੁਆਰ 'ਤੇ ਜਾ ਕੇ ਸਰੀਰ ਤਿਆਗ ਕਰਾਂ, ਇਹ ਚਾਅ ਹੈ। ਕਿਉਂ ਉੱਥੇ ਜਾ ਕੇ ਸਰੀਰ ਤਿਆਗਣਾ ਹੈ? ਅਗਲੀ ਪੰਕਤੀ ਤੁਕ ਵਿੱਚ ਦੱਸ ਰਹੇ ਆ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ।
ਮਤਾਂ ਕਹਿੰਦੇ ਕਿਤੇ ਪਰਮਾਤਮਾ ਇਹ ਗੱਲ ਪੁੱਛ ਹੀ ਲਵੇ, ਭਾਈ ਇਹ ਜਿਹੜਾ ਸਾਡੇ ਬਾਰ 'ਤੇ ਪਿਆ ਹੈ, ਦਰਵਾਜ਼ੇ 'ਤੇ ਪਿਆ ਹੈ, ਇਹ ਕੌਣ ਹੈ, ਭਾਵ ਇਸ ਦਾ ਕੀ ਨਾਮ ਹੈ? ਤਦ ਕਹਿੰਦੇ ਉਸ ਦਾ ਪੁੱਛਣਾ ਹੀ ਮੇਰੀ ਕਲਿਆਣ ਦਾ ਹੇਤੂ ਹੋ ਜਾਵੇਗਾ। ਜਦੋਂ ਪ੍ਰਭੂ ਪੁੱਛ ਹੀ ਲਵੇ ਨਾ ਇਹ ਕੌਣ ਪਿਆ ਹੈ, ਮੇਰੀ ਕਲਿਆਣ ਹੋ ਜਾਵੇਗੀ। ਇੰਨੇ ਵਿੱਚ ਹੀ ਮੇਰੀ ਸਭ ਕਲਿਆਣ ਹੋ ਜੂ, ਕਿਉਂਕਿ ਮੇਰਾ ਜਾਤ ਪਾਤ ਘਰ ਤੇ ਪਿੰਡ ਆਦਿ ਕੁਝ ਨਹੀਂ। ਜਦੋਂ ਹਰੀ ਮੈਨੂੰ ਆਪਣੇ ਦੁਆਰੇ ਤੇ ਮਰੇ ਹੋਏ ਨੂੰ ਦੇਖੇਗਾ ਅਤੇ ਪੁੱਛੇਗਾ ਇਹ ਕੌਣ ਹੈ, ਤਾਂ ਕੋਈ ਦੱਸੇਗਾ ਕਿ ਇਹ ਕੌਣ ਹੈ, ਕਿਉਂਕਿ ਮੈਂ ਸਭ ਕੁਝ ਉਸਦੇ ਨਾਮ ਤੋਂ ਕੁਰਬਾਨ ਕਰ ਦਿੱਤਾ। ਹਰੀ ਦੇ ਪੁੱਛਣ ਤੋਂ ਜੇਕਰ ਕੋਈ ਉੱਤਰ ਦੇਵੇਗਾ ਵੀ ਤਾਂ ਵੀ ਇਹੋ ਕਹੇਗਾ ਕਿ ਇਸ ਦਾ ਕੋਈ ਥਹੁ ਪਤਾ ਨਹੀਂ, ਆਪ ਦਾ ਨਾਮ ਲੈਂਦਾ ਲੈਂਦਾ ਤੁਹਾਡੇ ਦਰ ਉੱਪਰ ਮਰ ਗਿਆ। ਕਹਿੰਦੇ ਤਦੋਂ ਪਰਮੇਸ਼ਰ ਨੂੰ ਆਪਣੇ ਨਾਮ ਦੀ ਲੱਜਾ ਆਏਗੀ ਅਤੇ ਮੇਰੇ ਗੁਨਾਹਾਂ ਦੀ ਪੁੱਛਗਿੱਛ ਨਹੀਂ ਹੋਊਗੀ ਅਤੇ ਮੈਂ ਬਖਸ਼ਿਆ ਜਾਵਾਂਗਾ। ਇਹ ਭਗਤ ਜੀ ਪ੍ਰੇਮ ਦੀ ਮਹਾਨਤਾ ਵਿੱਚ ਬਚਨ ਕਹਿ ਰਹੇ ਆ, ਸਾਨੂੰ ਸਿਖਾ ਰਹੇ ਆ। ਐ ਇਨਸਾਨ, ਜਦੋਂ ਵੀ ਮਰਨਾ ਹੈ, ਲੋਕ ਬੜੀ ਦੁਨੀਆ ਮਰਦੀ ਹੈ। ਕੋਈ ਕਹਿੰਦਾ ਮੈਂ ਤੇਰੇ ਸਿਰ ਚੜ੍ਹ ਕੇ ਮਰ ਜਾਣਾ, ਕੋਈ ਕਹਿੰਦਾ ਮੈਂ ਰੇਲ ਗੱਡੀ ਅੱਗੇ ਆ ਕੇ ਮਰ ਜਾਣਾ, ਕੋਈ ਕਹਿੰਦਾ ਮੈਂ ਦਵਾਈ ਖਾ ਕੇ ਮਰ ਜਾਣਾ, ਕੋਈ ਕਿਸ ਤਰ੍ਹਾਂ ਕੋਈ ਕਿਸ ਤਰ੍ਹਾਂ ਆਤਮ ਹੱਤਿਆ ਕਰੀ ਜਾ ਰਿਹਾ ਹੈ, ਕੋਈ ਰੋਜ਼ ਸੰਸਿਆਂ ਕਰਕੇ ਮਰ ਰਿਹਾ ਹੈ, ਕੋਈ ਚਿੰਤਾਵਾਂ ਵਿੱਚ ਮਰ ਰਿਹਾ ਹੈ, ਕੋਈ ਝੋਰਿਆਂ ਵਿੱਚ ਮਰ ਰਿਹਾ। ਮਰਨਾ ਬੜੇ ਤਰ੍ਹਾਂ ਦਾ ਹੈ ਤੇ ਦੁਨੀਆ ਰੋਜ਼ ਮਰ ਰਹੀ ਹੈ। ਪਰ ਭਗਤ ਜੀ ਕਹਿੰਦੇ ਜੇ ਕਿਸੇ ਨੇ ਮਰਨਾ ਹੈ, ਆਓ ਤੁਹਾਨੂੰ ਦੱਸੀਏ ਕਿਵੇਂ ਮਰਨਾ। ਹਰੀ ਦੇ ਦੁਆਰੇ ਤੇ ਮਰੋ, ਆਪਣਾ ਜਾਤ ਪਾਤ ਪਿੰਡ ਨਾਮ ਸਭ ਭੁੱਲ ਕੇ ਮਰੋ। ਜੇ ਕਿਤੇ ਹਰੀ ਪਰਮਾਤਮਾ ਪੁੱਛ ਲਵੇ ਕੌਣ ਹੈ, ਕੋਈ ਇਹੋ ਕਹੂਗਾ ਇਹਦਾ ਕੋਈ ਥਹੁ ਪਤਾ ਨਹੀਂ। ਜਿਨ੍ਹਾਂ ਦਾ ਨਹੀਂ ਥਹੁ ਪਤਾ ਉਹਨਾਂ ਦਾ ਪਤਾ ਫਿਰ ਪਰਮਾਤਮਾ ਲੈਂਦਾ ਹੈ। ਤੇ ਜਿਨ੍ਹਾਂ ਦੇ ਪਤੇ ਹੁੰਦੇ ਆ, ਜਿਨ੍ਹਾਂ ਦੇ ਘਰ ਹੁੰਦੇ ਆ, ਪਿੰਡ ਹੁੰਦੇ ਆ, ਜਿਨ੍ਹਾਂ ਦੇ ਕੋਈ ਆਸਰੇ ਹੁੰਦੇ ਆ, ਉਹਨਾਂ ਦਾ ਪਰਮਾਤਮਾ ਪਤਾ ਨਹੀਂ ਲੈਂਦਾ। ਹਰੀ ਵਾਹਿਗੁਰੂ ਉਹਨਾਂ ਦਾ ਕਦਾਚਿਤ ਵੀ ਪਤਾ ਨਹੀਂ ਲੈਂਦਾ, ਕਿਉਂਕਿ ਉਹਨਾਂ ਨੂੰ ਆਸਰਾ ਹੈ। ਸੋ ਅਗਲਾ ਜਿਹੜਾ ਸ਼ਲੋਕ ਹੈ ਜਦੋਂ ਭਗਤ ਜੀ ਨੇ ਉਚਾਰਿਆ, ਇਸ ਦੀ ਕੁਛ ਇਤਿਹਾਸ ਦੇ ਰਾਹੀਂ ਜੋ ਥਾਨਕਾ ਹੈ ਉਹ ਇਸ ਤਰ੍ਹਾਂ ਕਿ ਇੱਕ ਸਮੇਂ ਕੁਝ ਈਰਖਾਲੂ ਸੁਭਾਅ ਦੇ ਬ੍ਰਾਹਮਣਾਂ ਨੇ ਈਰਖਾ ਕਰਕੇ ਭਗਤ ਕਬੀਰ ਸਾਹਿਬ ਜੀ ਦਾ ਨਿਰਾਦਰ ਕਰਾਉਣ ਦੀ ਵਿਉਂਤ ਬਣਾਈ। ਉਹਨਾਂ ਨੇ ਸਭ ਥਾਵਾਂ 'ਤੇ ਚਿੱਠੀਆਂ ਪਾ ਦਿੱਤੀਆਂ ਕਿ ਕਬੀਰ ਦੇ ਘਰ ਬਹੁਤ ਵੱਡਾ ਜੱਗ ਹੈ, ਭਾਵ ਕਬੀਰ ਜੱਗ ਕਰਾ ਰਿਹਾ। ਸਾਰੇ ਸਾਧੂ ਮਹਾਤਮਾ ਆਪੋ ਆਪਣੀਆਂ ਜਮਾਤਾਂ ਲੈ ਕਰਕੇ ਉੱਥੇ ਪਹੁੰਚ ਗਏ। ਚਿੱਠੀਆਂ ਮਿਲਣ ਤੋਂ ਸਾਰੇ ਸਾਧੂ ਮਹਾਤਮਾ ਜਦੋਂ ਉੱਥੇ ਪਹੁੰਚ ਗਏ, ਉਸ ਸਮੇਂ ਭਗਤ ਕਬੀਰ ਜੀ ਬਾਹਰ ਬੈਠੇ ਸਨ। ਸਾਧੂਆਂ ਦੀਆਂ ਜਮਾਤਾਂ ਆਉਂਦੀਆਂ ਵੇਖ ਕੇ ਪੁੱਛਿਆ, ਇਤਨੇ ਮਹਾਤਮਾ ਕਿੱਥੇ ਜਾ ਰਹੇ ਆ? ਤਾਂ ਉਹਨਾਂ ਨੇ ਕਬੀਰ ਜੀ ਨੂੰ ਨਾ ਪਛਾਣਦਿਆਂ ਹੋਇਆਂ ਨੇ ਕਿਹਾ ਕਿ ਤੂੰ ਇਸੇ ਸ਼ਹਿਰ ਦਾ ਵਾਸੀ ਲੱਗਦਾ, ਪਰ ਤੈਨੂੰ ਪਤਾ ਨਹੀਂ ਇੱਥੋਂ ਕਾਸ਼ੀ ਵਿੱਚ ਭਗਤ ਕਬੀਰ ਬਹੁਤ ਵੱਡਾ ਜੱਗ ਕਰ ਰਿਹਾ। ਉਸ ਨੇ ਸਾਰੇ ਦੇਸ਼ਾਂ ਪ੍ਰਦੇਸ਼ਾਂ ਦੇ ਸਾਧੂਆਂ ਨੂੰ ਜੱਗ ਵਿੱਚ ਆਉਣ ਲਈ ਚਿੱਠੀਆਂ ਪਾਈਆਂ। ਇਹ ਸੁਣ ਕੇ ਭਗਤ ਕਬੀਰ ਜੀ ਕਹਿਣ ਲੱਗੇ, ਜਿਸ ਕਬੀਰ ਨੇ ਚਿੱਠੀਆਂ ਪਵਾਈਆਂ ਹਨ ਉਹ ਕਬੀਰ, ਕਬੀਰ ਨਾਮ ਵੱਡੇ ਦਾ ਵੀ ਆ, ਪ੍ਰਭੂ ਦਾ ਨਾਮ ਵੀ ਕਬੀਰ ਆ, ਉਹ ਆਪ ਹੀ ਫਿਰ ਜੱਗ ਕਰੇਗਾ। ਇਉਂ ਵਿਚਾਰ ਕਰਕੇ ਉੱਥੇ ਬਾਹਰ ਹੀ ਇਕਾਂਤ ਜੰਗਲ ਵਿੱਚ ਸਮਾਧੀ ਲਾ ਕੇ ਬੈਠ ਗਏ ਅਤੇ ਲੋਈ ਨੂੰ ਕਹਿ ਦਿੱਤਾ, ਤੂੰ ਗੁਆਂਢੀਆਂ ਦੇ ਘਰ ਵਿੱਚ ਜਾ ਕੇ ਲੁਕ ਜਾ। ਉਸ ਸਮੇਂ ਅੰਤਰਜਾਮੀ ਨੇ ਸੋਚਿਆ, ਇਹਨਾਂ ਈਰਖਾਲੂ ਬ੍ਰਾਹਮਣਾਂ ਨੇ ਮੇਰੇ ਗਰੀਬ ਜਿਹੇ ਭਗਤ ਨਾਲ ਈਰਖਾ ਕੀਤੀ ਹੈ, ਇਹ ਉਸ ਦਾ ਨਿਰਾਦਰ ਕਰਵਾਉਣਾ ਚਾਹੁੰਦੇ, ਪਰ ਕਬੀਰ ਤਾਂ ਬੇਪਰਵਾਹ ਹੈ, ਉਸ ਨੂੰ ਇਸ ਦੀ ਕੋਈ ਵੀ ਚਿੰਤਾ ਨਹੀਂ, ਪਰ ਮੈਨੂੰ ਆਪਣਾ ਭਗਤ ਵਸ਼ਲਤਾ ਵਾਲਾ ਬਿਰਧ ਰੱਖਣਾ ਪਵੇਗਾ। ਇਉਂ ਭਗਵਾਨ ਨੇ ਇੱਕ ਭਗਤ ਕਬੀਰ ਅਤੇ ਦੂਸਰਾ ਇੱਕ ਰਾਜੇ ਦਾ ਰੂਪ ਧਾਰਨ ਕਰ ਲਿਆ ਤੇ ਲక్ష్ਮੀ ਨੂੰ ਲੋਈ ਦਾ ਰੂਪ ਧਾਰ ਕੇ ਸੇਵਾ ਕਰਨ ਲਾ ਦਿੱਤਾ। ਰਾਜੇ ਦੇ ਰੂਪ ਵਿੱਚ ਰਸਦਾਂ ਦੇ ਗੱਡੇ ਭਰ ਕੇ ਲੈ ਆਂਦੇ ਅਤੇ ਆਪਣੀਆਂ ਫੌਜਾਂ ਕੋਲੋਂ ਸਾਰੇ ਆਏ ਹੋਏ ਸਾਧੂਆਂ ਦੇ ਡੇਰੇ ਕਰਵਾਏ। ਕਬੀਰ ਦੇ ਰੂਪ ਵਿੱਚ 36 ਪ੍ਰਕਾਰ ਦੇ ਪਕਵਾਨ ਬਣਾਉਣੇ ਸ਼ੁਰੂ ਕਰ ਦਿੱਤੇ। ਅਨੇਕ ਤਰ੍ਹਾਂ ਦੀ ਮਠਿਆਈ ਬਣਾ ਕੇ ਸਾਰੇ ਸਾਧੂ ਤ੍ਰਿਪਤ ਕਰ ਦਿੱਤੇ। ਤਕਰੀਬਨ 7 ਦਿਨ ਤੱਕ ਇਹ ਜਿਹੜਾ ਜੱਗ ਸੀ ਚੱਲਦਾ ਰਿਹਾ। ਜਦੋਂ ਸਾਧੂਆਂ ਦੀਆਂ ਜਮਾਤਾਂ ਵਿਦਾ ਹੋਣ ਲੱਗੀਆਂ ਤਾਂ ਉਹਨਾਂ ਨੂੰ ਜਾਣ ਲੱਗਿਆਂ ਕੀਮਤੀ ਦੁਸ਼ਾਲੇ, ਸੋਨੇ ਦੀਆਂ ਥਾਲੀਆਂ ਵਿੱਚ ਮਠਿਆਈਆਂ ਇਤਿਆਦ ਬਹੁਤ ਕੁਝ ਭੇਟਾਵਾਂ ਦਿੱਤੀਆਂ ਗਈਆਂ। ਤਦੋਂ ਫਿਰ ਜਦੋਂ ਉਹ ਜਿਹੜੇ ਸਾਧੂ ਮਹਾਤਮਾ ਸਨ ਉਹ ਭਗਵਾਨ ਦੇ ਚਰਨਾਂ ਨਾਲ ਲਿਪਟ ਗਏ, ਸੋ ਭਗਵਾਨ ਜੀ ਲੋਪ ਹੋ ਗਏ ਅਤੇ ਕਬੀਰ ਜੀ ਘਰ ਵਾਪਸ ਆ ਗਏ। ਗੁਆਂਢੀਆਂ ਦੇ ਘਰ ਲੁਕੀ ਬੈਠੀ ਲੋਈ ਨੂੰ ਸੱਦ ਲਿਆ। ਤਦੋਂ ਨਗਰ ਦੇ ਲੋਕਾਂ ਨੇ ਕਿਹਾ, ਭਗਤ ਜੀ, ਤੁਹਾਡੇ ਵਰਗਾ ਜੱਗ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਇਹ ਗੱਲ ਸੁਣ ਕੇ ਭਗਤ ਕਬੀਰ ਜੀ ਨੇ ਇਹ ਫਿਰ ਸ਼ਲੋਕ ਉਚਾਰਨ ਕੀਤਾ, ਭਾਈ ਉਹ ਤਾਂ ਭਗਵਾਨ ਕਰਨ ਵਾਲਾ ਹੈ ਤੇ ਉਹਨੇ ਸਾਰਾ ਕੁਝ ਕੀਤਾ ਹੈ, ਕਿਉਂਕਿ ਭਗਵਾਨ ਜੀ ਉਸੇ ਵੇਲੇ ਲੁਕ ਗਏ ਤੇ ਕਬੀਰ ਜੀ ਤੇ ਘਰ ਆਉਣਾ ਹੀ ਸੀ, ਲੋਈ ਜੀ ਨੇ ਵੀ ਘਰ ਆਉਣਾ ਸੀ ਸ਼ਾਮ ਨੂੰ। ਜਦੋਂ ਘਰੇ ਆਏ, ਲੋਕਾਂ ਨੇ ਬੜੀਆਂ ਸਿਫਤਾਂ ਸ਼ਲਾਘਾ ਕੀਤੀਆਂ, ਕਬੀਰ ਜੀ ਤੁਹਾਡੇ ਵਰਗਾ ਜੱਗ ਹੀ ਨਹੀਂ ਕਿਸੇ ਨੇ ਕਰਨਾ। ਉੱਥੇ ਫਿਰ ਕਬੀਰ ਜੀ ਜੋ 62 ਨੰਬਰ ਸ਼ਲੋਕ ਹੈ ਉਚਾਰਨ ਕਰ ਰਹੇ ਆ। ਕਬੀਰ ਨਾ ਹਮ ਕੀਆ ਨਾ ਕਰਹਿਗੇ, ਨਾ ਕਰ ਸਕੈ ਸਰੀਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਭਾਈ, ਨਾ ਅਸੀਂ ਪਿੱਛੇ ਕੋਈ ਜੱਗ ਆਦਿ ਕੀਤਾ ਸੀ, ਨਾ ਹੀ ਅੱਗੇ ਨੂੰ ਕਰਾਂਗੇ, ਅਤੇ ਨਾ ਹੀ ਸਾਡਾ ਸਰੀਰ ਇਤਨਾ ਵੱਡਾ ਜੱਗ ਕਰ ਸਕਦਾ। ਸਾਡੇ ਵਿੱਚ ਤਾਂ ਕੋਈ ਸਮਰੱਥਾ ਹੀ ਨਹੀਂ ਹੈ ਅਸੀਂ ਜੱਗ ਕਰ ਸਕੀਏ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ।
ਹਾਂ, ਅਸੀਂ ਕੀ ਜਾਣਨਾ ਕਰੀਏ, ਭਾਵ ਕੁਝ ਨਹੀਂ ਜਾਣਦੇ, ਇਹ ਸਭ ਕੁਝ ਪਰਮਾਤਮਾ ਨੇ ਆਪ ਹੀ ਕੀਤਾ। ਮੇਰਾ ਤਾਂ ਨਗਰ ਵਿੱਚ ਖਾਲੀ ਨਾਮ ਹੀ ਕਬੀਰ ਕਬੀਰ ਹੋ ਗਿਆ ਵਾ, ਮੇਰਾ ਤਾਂ ਮੇਰੀ ਮਾਂ ਨੇ ਕੇਵਲ ਨਾਮ ਹੀ ਕਬੀਰ ਰੱਖ ਦਿੱਤਾ ਹੈ। ਅਸਲ ਵਿੱਚ ਅਸਲ ਉਹ ਜਿਹੜਾ ਕਬੀਰ ਵੱਡਾ ਤਾਂ ਪਰਮਾਤਮਾ ਹੈ, ਇਹ ਜੱਗ ਉਸ ਕਬੀਰ ਪ੍ਰਭੂ ਨੇ ਸੰਪੂਰਨ ਕੀਤਾ ਹੈ। ਸੋ ਅਗਲਾ ਸ਼ਲੋਕ ਉਚਾਰਨ ਕਰਦੇ ਆ ਭਗਤ ਜੀ ਕਿ ਜੇਕਰ ਕੋਈ ਇਨਸਾਨ ਪ੍ਰਤੱਖ ਤਾਂ ਵਾਹਿਗੁਰੂ ਰਾਮ ਕਵੇ ਬਹੁਤ ਵੱਡੀ ਗੱਲ ਹੈ, ਜੇਕਰ ਕੋਈ ਕਹਿੰਦੇ ਸੁਪਨੇ ਵਿੱਚ ਬਰੜਾ ਕੇ ਵਾਹਿਗੁਰੂ ਦਾ ਨਾਮ, ਰਾਮ ਦਾ ਨਾਮ, ਉਸ ਪਰਮੇਸ਼ਰ ਦਾ ਨਾਮ ਲੈ ਦੇਵੇ ਤੇ ਕਿਤਨੇ ਵੱਡੀ ਮਹਾਨਤਾ, ਕਿਤਨਾ ਵੱਡਾ ਫਲ ਦੱਸ ਰਹੇ ਕਬੀਰ ਜੀ। ਆਓ ਅੱਗੇ 62 ਨੰਬਰ 63 ਨੰਬਰ ਸ਼ਲੋਕ 'ਚ ਆਪਾਂ ਇਹ ਵਿਚਾਰ ਸਰਵਣ ਕਰੀਏ। ਕਬੀਰ ਸੁਪਨੈ ਹੂ ਬਰੜਾਏ ਕੈ ਜਿਹ ਮੁਖ ਨਿਕਸੈ RAM। Bhagat Kabir Sahib ji ਕਥਨ ਕਰਦੇ ਹਨ ਕਿ ਜਾਗਦੇ ਦੀ ਤਾਂ ਕੀ ਗੱਲ ਕਰਨੀ ਹੈ, ਜੇਕਰ ਸੁਪਨੇ ਹੂ ਭਾਵ ਵਿੱਚ ਵੀ ਬਰੜਾਏ ਕੋਈ ਬੋਲ ਕੇ ਜਿਸ ਦੇ ਮੂੰਹੋਂ ਰਾਮ ਨਿਕਲ ਜਾਵੇ, ਪਰਮਾਤਮਾ ਦਾ ਨਾਮ ਨਿਕਲ ਜਾਵੇ, ਕਿਉਂਕਿ ਆਮ ਦੁਨੀਆ ਬਰੜਾ ਬਰੜਾ ਕੇ ਉੱਠਦੀ ਪਰ ਡਰਦੀ ਹੈ। ਕਿਸੇ ਨੂੰ ਸੁਪਨਾ ਆਇਆ ਚਾਰ ਬੰਦੇ ਮਰਿਆਂ ਦਾ, ਕਿਸੇ ਨੂੰ ਪਾਣੀ ਦਾ, ਕਿਸੇ ਨੂੰ ਅੱਗ ਲੱਗੀ ਦਾ, ਕਿਸੇ ਨੂੰ ਕਾਸੇ ਦਾ, ਭਾਵ ਡਰਾਉਣੇ ਸੁਪਨੇ ਆਉਂਦੇ ਆ ਤੇ ਦੁਨੀਆ ਡਰ ਡਰ ਕੇ ਤਰਾਹ ਤਰਾਹ ਕੇ ਉੱਠਦੀ ਹੈ ਬਰੜਾ ਕੇ। ਪਰ ਭਗਤ ਜੀ ਕਹਿੰਦੇ ਜੇ ਕੋਈ ਐਸਾ ਬਰੜਾਵੇ ਜਿਹੜਾ ਸੁਪਨੇ ਵਿੱਚ ਨਾਮ ਉੱਠਦਿਆਂ ਸਾਰ ਕਵੇ, ਹੇ ਰਾਮ, ਹੇ ਵਾਹਿਗੁਰੂ, ਭਾਵ ਇਸ ਤਰ੍ਹਾਂ ਕੋਈ ਕਹਿ ਦੇਵੇ ਬਰੜਾ ਕੇ, ਕਹਿੰਦੇ ਫਿਰ ਉਹਦੀ ਮਹਾਨਤਾ ਕੀ ਆ। ਤਾ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਹਾਂ, ਕਹਿੰਦੇ ਐਸੇ ਗੁਰਮੁਖ ਪਿਆਰੇ ਦੇ ਕਹਿੰਦੇ ਜਿਹੜੀ ਪੈਰੀਂ ਜੁੱਤੀ ਪਾਉਣੀ ਆ, ਤਾਂ ਕੇ ਪੱਗ ਕੀ ਪਾਨ ਹੀ, ਉਹਦੇ ਜਿਹੜੀ ਪੈਰਾਂ ਦੀ ਜੁੱਤੀ ਆ, ਮੇਰੇ ਤਨ ਕੋ ਚਾਮ, ਉਹ ਮੇਰੇ ਚੰਨ ਦੀ ਚੰਮ ਦੀ ਬਣੀ ਹੋਵੇ। ਇਤਨਾ ਸਤਿਕਾਰ ਕਰਦੇ ਭਗਤ ਜੀ ਨਾਮ ਜਪਣ ਵਾਲੇ ਦਾ। ਕਹਿੰਦੇ ਜਿਹੜਾ ਸੁਪਨੇ 'ਚ ਵਾਹਿਗੁਰੂ ਕਵੇ, ਕਹਿੰਦੇ ਮੇਰਾ ਚੰਮ ਹੋਵੇ ਤੇ ਉਹਦੀ ਜੁੱਤੀ ਬਣਾਈ ਜਾਵੇ ਤੇ ਉਹਦੇ ਪੈਰਾਂ 'ਚ ਪਾਈ ਜਾਵੇ। ਵੇਖੋ ਭਗਤ ਜੀ ਦੀ ਨਿਮਰਤਾ। ਸੋ ਅੱਜ ਆਪਾਂ ਇਤਨਾ ਹੀ ਇੱਥੇ ਵਿਚਾਰ ਨੂੰ ਸਮੇਟਦੇ ਹਾਂ। ਆਉਣ ਵਾਲੇ ਕੱਲ੍ਹ ਵਿੱਚ ਆਪਾਂ ਗੁਰੂ ਸਾਹਿਬ ਕਿਰਪਾ ਕਰਨ ਹੋਰ ਅੱਗੇ ਜਿੱਦਾਂ ਜਿੱਦਾਂ ਸਤਿਗੁਰੂ ਵਿਚਾਰ ਕਰਵਾਉਣਗੇ ਆਪਾਂ ਆਪ ਜੀ ਨਾਲ ਸਾਂਝ ਪਾਉਂਦੇ ਜਾਵਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।